ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ mahindra ਦੀ Scorpio N, ਬਿਲਕੁਲ ਨਿਊ ਬ੍ਰਾਂਡ ਕਾਰ। ਆਪਣੇ ਕੋਲੇ ਆਉਣ ਤੋਂ ਪਹਿਲਾਂ ਬਾਈ ਇਸ ਗੱਡੀ ਦਾ ਦੋ ਵਾਰੀ ਬੰਪਰ ਰੀਪੇਂਟ ਕਰਵਾ ਚੁੱਕਿਆ, ਇੱਕ ਵਾਰੀ ਏਜੰਸੀ ਦੇ ਵਿੱਚੋਂ ਤੇ ਇੱਕ ਵਾਰੀ ਏਜੰਸੀ ਤੋਂ ਬਾਹਰ। ਤੀਜੀ ਵਾਰ ਆਪਣੇ ਨਾਲ ਬਾਈ ਨੇ ਸੋਸ਼ਲ ਮੀਡੀਆ ਦੁਆਰਾ ਰਾਬਤਾ ਕਾਇਮ ਕੀਤਾ। ਚਲੋ ਆਪਾਂ ਇਹਨਾਂ ਨੂੰ ਟਾਈਮ ਦਿੱਤਾ, ਘੱਟੋ ਘੱਟ ਇੱਕ ਮਹੀਨਾ ਪਲੱਸ ਗੱਡੀ ਵੇਟਿੰਗ ਦੇ ਵਿੱਚ ਰਹੀ ਆ। ਚਲੋ ਬਾਈ ਨੇ ਜ਼ਿਆਦਾ ਪ੍ਰੈਸ਼ਰ ਪਾਇਆ ਤੇ ਆਪਾਂ ਇਹਨਾਂ ਨੂੰ ਬੁਲਾ ਲਿਆ ਵੀ ਆਜੋ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਤੁਹਾਡਾ ਕੰਮ। ਤੇ ਗੱਡੀ ਆਪਣੇ ਕੋਲ ਕੰਮ ਤੇ ਆ ਗਈ ਪ੍ਰੋਪਰ ਸਾਰੀ ਫਿਟਿੰਗ ਖੋਲ ਕੇ। ਜਿਹੜੇ ਬੰਦੇ ਨਵੇਂ ਨੇ ਕੰਮ ਕਰਦੇ ਨੇ, ਉਹ ਵੀ ਇਸ ਚੀਜ਼ ਨੂੰ ਦੇਖ ਸਕਦੇ ਨੇ, ਕਿਉਂ ਗੱਡੀਆਂ ਨਵੀਆਂ ਨੇ, ਤੁਹਾਨੂੰ ਵੀ ਇਹ ਬੰਪਰ ਨੇ ਜਿਹੜੇ ਖੋਲਣੇ ਪੈਣੇ ਆ, ਆਉਣਗੀਆਂ ਤੁਹਾਡੇ ਕੋਲ ਵੀ ਗੱਡੀਆਂ। ਇਸ ਕਰਕੇ ਪਹਿਲਾਂ ਹੀ ਤੁਸੀਂ ਨੌਲੇਜ ਦੇ ਵਿੱਚ ਰੱਖੋ, ਧਿਆਨ ਦੇ ਵਿੱਚ ਕਰ ਲਓ ਵੀ ਬੰਪਰ ਕਿੱਦਾਂ ਖੁੱਲਦਾ ਗਾ, ਕੀ ਕੀ ਇਹਦੇ ਵਿੱਚ ਜਿਹੜਾ ਹੈਗਾ ਦਿੱਤਾ ਹੋਇਆ, ਉਹ ਆਪਾਂ ਪ੍ਰੋਪਰ ਸਾਰਾ ਦਿਖਾਇਆਗਾ। ਕੰਮ ਇੰਨਾ ਕੁ ਸੋਹਣਾ ਹੋਇਆ ਕਿ ਬਾਈ ਦੀ ਪੂਰੀ ਫੁੱਲ ਤਸੱਲੀ ਸੀ। ਬਾਈ ਕਹਿੰਦਾ ਵੀ ਯਾਰ ਕਿਆ ਬਾਤ ਆ, ਵੀ ਮੈਂ ਪੂਰਾ ਫੁੱਲ ਸੈਟੀਸਫਾਈ ਆ, ਬਹੁਤ ਹੀ ਸੋਹਣਾ ਕੰਮ ਹੋਇਆ। Thank you ਕਰਦਾ ਮੈਂ ਉਹਨਾਂ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ ਆਪਣੇ ਕੰਮ ਦੀ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਕੀਤਾ ਹੋਇਆ ਫੋਲੋ, thank you ਉਹਨਾਂ ਦਾ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਕਰ ਲਿਓ ਮੇਰਾ ਵੀਰ ਆਪਣੇ ਪੇਜਾਂ ਨੂੰ ਫੋਲੋ, ਕਿਉਂਕਿ ਤੁਹਾਨੂੰ ਵੀ ਆਪਣੇ ਕੰਮ ਦੀਆਂ ਵੀਡੀਓ ਦੇ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ। Thank you.